ਹਾਂਜੀ, ਸਤਿ ਸ਼੍ਰੀ ਅਕਾਲ ਬੱਚਿਓ। ਪਿਛਲੀਆਂ ਚਾਰ ਵੀਡੀਓਜ਼ ਦੇ ਵਿੱਚ ਅਸੀਂ ਪ੍ਰੋਫੈਸਰ ਪੂਰਨ ਸਿੰਘ ਜੀ ਦੀਆਂ ਦੀ ਜਵਾਨ ਪੰਜਾਬ ਦੇ ਕਵਿਤਾ ਜਿਹੜੀ ਹੈ, ਉਹਨੂੰ ਪੜ੍ਹ ਚੁੱਕੇ ਹਾਂ। ਥੋੜ੍ਹੀ ਲੰਬੀ ਸੀ ਉਹ ਕਵਿਤਾ। ਸੋ ਪ੍ਰੋਫੈਸਰ ਪੂਰਨ ਸਿੰਘ ਜੀ ਦੀ ਦੂਜੀ ਕਵਿਤਾ ਹੈਗੀ ਹੈ ਪੰਜਾਬ ਦੇ ਮਜ਼ਦੂਰ। ਮਜ਼ਦੂਰ ਭਾਵ ਮਜ਼ਦੂਰ। ਸੋ ਕਵੀ ਇਸ ਕਵਿਤਾ ਦੇ ਰਾਹੀਂ ਪੰਜਾਬ ਦੇ ਮਜ਼ਦੂਰਾਂ ਦੇ ਬਾਰੇ ਗੱਲ ਕਰਦੇ ਹੋਏ ਕਹਿੰਦੇ ਨੇ ਕਿ ਉਹਨਾਂ ਨੂੰ ਪੰਜਾਬ ਦੇ ਮਜ਼ਦੂਰ ਜਿਹੜੇ ਆ ਉਹ ਉਹ ਚੰਗੇ ਲੱਗਦੇ ਨੇ। ਕਿਉਂ? ਕਿਉਂਕਿ ਉਹਨਾਂ ਦੇ ਮਜ਼ਦੂਰਾਂ ਦੇ ਜਿਹੜੇ ਸੁਭਾਅ ਨੇ ਉਹ ਸਾਊ ਨੇ, ਭੋਲੇ ਭਾਲੇ ਨੇ, ਸਾਫ਼ ਦਿਲ ਨੇ। ਆਪਣੀ ਗਰੀਬੀ ਦੀ ਪਰਵਾਹ ਕੀਤੇ ਤੋਂ ਬਿਨਾਂ ਉਹਨਾਂ ਦੇ ਅੰਦਰ ਸਬਰ, ਸੰਤੋਖ ਵਰਗੇ ਗੁਣ ਜਿਹੜੇ ਨੇ ਉਹ ਭਰਪੂਰ ਨੇ। ਸੋ ਜਿਨ੍ਹਾਂ ਦੇ ਕਰਕੇ ਕਵੀ ਨੂੰ ਇਹ ਮਜ਼ਦੂਰ ਜਿਹੜੇ ਨੇ ਉਹ ਚੰਗੇ ਲੱਗਦੇ ਨੇ। ਤੇ ਆਓ ਪੜ੍ਹੀਏ ਪੰਜਾਬ ਦੇ ਮਜ਼ਦੂਰ ਕਵਿਤਾ। ਕੀ ਕਹਿੰਦਾ ਕਵੀ? ਓਏ ਮਜ਼ਦੂਰ ਚੰਗੇ ਲੱਗਦੇ, ਨਿੱਕੇ ਨਿੱਕੇ ਖਿਆਲ ਇਹਨਾਂ ਦੇ, ਉਹਨਾਂ ਵਿੱਚ ਢਲੀਆਂ ਇਹਨਾਂ ਦੀਆਂ ਜ਼ਿੰਦਗੀਆਂ। ਕਿ ਮੈਨੂੰ ਪੰਜਾਬ ਦੇ ਮਜ਼ਦੂਰ ਚੰਗੇ ਲੱਗਦੇ ਨੇ, ਇਹਨਾਂ ਦੇ ਨਿੱਕੇ ਨਿੱਕੇ ਖਿਆਲ ਨੇ, ਉਹਨਾਂ ਵਿੱਚ ਢਲੀਆਂ ਇਹਨਾਂ ਦੀਆਂ ਜ਼ਿੰਦਗੀਆਂ। ਕਿ ਉਹਨਾਂ ਨਿੱਕੇ ਨਿੱਕੇ ਖਿਆਲਾਂ ਦੇ ਵਿੱਚ ਹੀ ਇਹਨਾਂ ਦੀਆਂ ਜ਼ਿੰਦਗੀਆਂ ਜਿਹੜੀਆਂ ਨੇ ਉਹ ਢਲੀਆਂ ਹੋਈਆਂ ਨੇ। ਸਾਦੇ ਸਾਦੇ ਚਿਹਰੇ ਬੇਨਕਾਬ ਜਿਹੇ, ਬੇਨਕਾਬ ਭਾਵ ਨੰਗੇ ਚਿਹਰੇ ਨੇ ਇਹਨਾਂ ਦੇ, ਸਾਦੇ ਚਿਹਰੇ ਨੇ। ਨਾ ਛੁਪਦੇ ਨਾ ਛੁਪਾਉਂਦੇ ਕੁਝ ਆਪਣਾ। ਇਹ ਇੰਨੇ ਭੋਲੇ ਨੇ ਕਿ ਆਪਣਾ ਕੁਝ ਵੀ ਜਿਹੜਾ ਹੈਗਾ ਉਹ ਛੁਪਾਉਂਦੇ ਨਹੀਂ। ਨੰਗੇ ਨੰਗੇ ਦਿਲ ਇਹਨਾਂ ਦੇ, ਇਹਨਾਂ ਦੇ ਦਿਲ ਜਿਹੜੇ ਨੇ ਉਹ ਨੰਗੇ ਨੇ, ਭਾਵ ਬਿਲਕੁਲ ਸਾਫ਼ ਨੇ। ਭੋਲੇ ਭਾਲੇ ਲੋਕ ਤੇ ਆਲੀਆਂ ਭੋਲੀਆਂ ਗੱਲਾਂ। ਇਹ ਲੋਕ ਜਿਹੜੇ ਨੇ ਉਹ ਭੋਲੇ ਭਾਲੇ ਨੇ ਤੇ ਇਹਨਾਂ ਦੇ ਵਰਗੀਆਂ ਹੀ ਇਹਨਾਂ ਦੀਆਂ ਭੋਲੀਆਂ ਭਾਲੀਆਂ ਜਿਹੜੀਆਂ ਉਹ ਗੱਲਾਂ ਨੇ। ਇਹਨਾਂ ਦੀ ਗਰੀਬੀ ਨਿੱਕੀ, ਤੇ ਗਰੀਬੀ ਜਿਹੜੀ ਹੈ ਇਹਨਾਂ ਦੀ ਉਹ ਨਿੱਕੀ ਹੈ। ਇਹਨਾਂ ਦਾ ਸੰਤੋਖ ਬੜਾ, ਭਾਵ ਸਬਰ ਸੰਤੋਖ ਜਿਹੜਾ ਹੈ ਉਹ ਇਹਨਾਂ ਦਾ ਬਹੁਤ ਵੱਡਾ। ਇਹ ਠੰਡੇ ਪਾਣੀ ਵਾਂਗ ਮੇਰੇ ਜੀਅ ਨੂੰ ਠਾਰਦੇ। ਕਵੀ ਕਹਿੰਦਾ ਕਿ ਇਹ ਠੰਡੇ ਹੋਏ ਪਾਣੀ ਦੇ ਵਾਂਗ ਮੇਰੇ ਦਿਲ ਨੂੰ ਜਿਹੜਾ ਹੈ ਉਹ ਠਾਰਦੇ ਨੇ।
ਸੋ ਕਵੀ ਨੂੰ ਪੰਜਾਬ ਦੇ ਮਜ਼ਦੂਰ ਜਿਹੜੇ ਸਾਦੇ ਸੁਭਾਅ ਦੇ ਨੇ, ਸਾਫ਼ ਦਿਲ ਦੇ ਨੇ, ਭੋਲੇ ਭਾਲੇ ਮਨ ਦੇ ਨੇ, ਗਰੀਬੀ ਤੋਂ ਬੇਪਰਵਾਹ ਹੋ ਕੇ ਸਬਰ ਸੰਤੋਖ ਵਰਗੇ ਗੁਣਾਂ ਦੇ ਨਾਲ ਭਰਪੂਰ ਨੇ, ਸੋ ਕਵੀ ਨੂੰ ਪੰਜਾਬ ਦੇ ਮਜ਼ਦੂਰ ਜਿਹੜੇ ਆ ਉਹ ਬਹੁਤ ਚੰਗੇ ਲੱਗਦੇ ਆ।